ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਲਾੜਾ ਜਦੋਂ ਕੁੜੀ ਦੇ ਘਰ ਬਰਾਤ ਲੈ ਕੇ ਜਾਂਦਾ ਹੈ ਅਤੇ ਮੌਕੇ ਤੇ ਕੁੜੀ ਮੁੱਕਰ ਜਾਂਦੀ ਹੈ ਅਤੇ ਇੱਕ ਦਿਨ ਪਹਿਲਾਂ ਇਸ ਮੁੰਡੇ ਦੇ ਘਰ ਜਾ ਕੇ ਕੁੜੀ ਵਾਲਿਆਂ ਦੇ ਵੱਲੋਂ ਸ਼ਗਨ ਕੀਤਾ ਜਾਂਦਾ ਹੈ ਅਤੇ ਕੁੜੀ ਵਾਲਿਆਂ ਵੱਲੋਂ ਕਿਹਾ ਜਾਂਦਾ ਕਿ ਦੂਸਰੇ ਦਿਨ ਤੁਸੀਂ ਬਰਾਤ ਲੈ ਕੇ ਆ ਜਾਵੋ ਅਤੇ ਕੁੜੀ ਨੂੰ ਵਿਆਹ ਕੇ ਲੈ ਜਾਵੋ। ਅਤੇ ਅਗਲੇ ਦਿਨ ਜਦੋਂ ਲਾੜਾ ਆਪਣੇ ਘਰੋਂ ਬਰਾਤ ਲੈ ਕੇ ਕੁੜੀ ਨੂੰ ਵਿਆਹੁਣ ਦੇ ਲਈ ਚਲਾ ਜਾਂਦਾ ਹੈ, ਕੁੜੀ ਅਤੇ ਕੁੜੀ ਦੇ ਪਰਿਵਾਰ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਅਤੇ ਕੁੜੀ ਮੁੱਕਰ ਜਾਂਦੀ ਹੈ। ਅਤੇ ਅੱਗੇ ਤੁਸੀਂ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ। ਉਹ ਜਾਣੇ ਕੁਝ ਖਾ ਕੇ ਮਰ ਜਾਣਾ ਇਦਾਂ ਐ ਜੋ ਫਲਾਂ ਢਿੰਕਾ। 6-7 ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ।
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।